ਅੱਜ ਆਪਾਂ ਲੈ ਕੇ ਆਏ ਹਾਂ ਮੱਸਿਆ ਤੇ ਪੁੰਨਿਆ ਦੋ ਮਤਰੇਈਆਂ ਭੈਣਾਂ ਦੀ ਕਹਾਣੀ। ਸੁਣੋਗੇ ਤਾਂ ਲਾਲਚ ਖਤਮ ਹੋ ਜਾਊਗਾ ਤੇ ਇਹ ਦੋ ਭੈਣਾਂ ਦੀ ਕਹਾਣੀ ਸਭ ਦੁੱਖ ਦੂਰ ਕਰ ਦੇਵੇਗੀ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਤੇ ਉਸ ਨਾਲ ਉਸ ਦੀ ਪਤਨੀ ਤੇ ਇੱਕ ਛੋਟੀ ਜਿਹੀ ਬੇਟੀ ਜਿਸ ਦਾ ਨਾਮ ਪੁੰਨਿਆ ਸੀ, ਤਿੰਨੋਂ ਜਾਣੇ ਰਹਿੰਦੇ ਸਨ। ਪੁੰਨਿਆ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਉਸ ਦਾ ਚਿਹਰਾ ਚੰਨ ਦੀ ਤਰ੍ਹਾਂ ਚਮਕਦਾ ਸੀ। ਕਿਸਾਨ ਆਪਣੇ ਛੋਟੇ ਜਿਹੇ ਪਰਿਵਾਰ ਨਾਲ ਬਹੁਤ ਖੁਸ਼ ਸੀ। ਕਹਿੰਦੇ ਨੇ ਜਦੋਂ ਪੁੰਨਿਆ ਦਾ ਜਨਮ ਹੋਇਆ ਸੀ ਨਾ, ਤੇ ਸਾਰੇ ਵੇਖਣ ਆਉਣ ਤੇ ਕਹਿਣ ਵੀ ਇਹ ਤੇ ਚੰਨ ਆ, ਚੰਨ ਆ, ਤੇ ਇਸ ਤਰ੍ਹਾਂ ਉਹਦਾ ਨਾਂ ਪੁੰਨਿਆ ਪੈ ਗਿਆ ਸੀ। ਕਿਸਾਨ ਖੇਤੀਬਾੜੀ ਕਰਦਾ ਸੀ ਤੇ ਖੇਤੀਬਾੜੀ ਚੋਂ ਜੋ ਵੀ ਕਮਾਈ ਹੁੰਦੀ ਸੀ ਉਸ ਨਾਲ ਉਹਨਾਂ ਦੇ ਛੋਟੇ ਜਿਹੇ ਪਰਿਵਾਰ ਦਾ ਬਹੁਤ ਵਧੀਆ ਗੁਜ਼ਾਰਾ ਚੱਲ ਰਿਹਾ ਸੀ। ਬਹੁਤ ਸੋਹਣੇ ਦਿਨ ਬੀਤ ਰਹੇ ਸਨ। ਪਰ ਸਿਆਣੇ ਕਹਿੰਦੇ ਨੇ ਨਾ, ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ ਤੇ ਅਚਾਨਕ ਹੀ ਅਜਿਹਾ ਕੁਝ ਹੁੰਦਾ ਵਾ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਬਿਲਕੁਲ ਹੀ ਇਸ ਤਰ੍ਹਾਂ ਹੀ ਕਿਸਾਨ ਨਾਲ ਹੋਇਆ। ਉਸ ਦੀ ਪਤਨੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਤੇ ਬਿਮਾਰੀ ਨੇ ਉਹਨੂੰ ਅਜਿਹਾ ਘੇਰਾ ਪਾਇਆ ਕਿ ਉਹ ਮੰਜੇ ਤੋਂ ਉੱਠ ਹੀ ਨਾ ਪਾਈ। ਉਸ ਦੀ ਬੇਟੀ ਪੁੰਨਿਆ ਛੇ ਸੱਤ ਮਹੀਨਿਆਂ ਦੀ ਹੋ ਚੁੱਕੀ ਸੀ। ਉਸਨੇ ਆਪਣੀ ਪਤਨੀ ਦਾ ਬਹੁਤ ਜ਼ਿਆਦਾ ਇਲਾਜ ਕਰਵਾਇਆ, ਪਰ ਕੋਈ ਫਰਕ ਹੀ ਨਾ ਪਿਆ। ਉਸ ਸਮੇਂ ਲੋਕ ਦੇਸੀ ਇਲਾਜ ਹੀ ਕਰਵਾਉਂਦੇ ਹੁੰਦੇ ਸੀ। ਫਿਰ ਅਖੀਰ ਨੂੰ ਉਸ ਦੀ ਪਤਨੀ ਦੀ ਮੌਤ ਹੋ ਗਈ, ਜਿਸ ਨਾਲ ਕਿਸਾਨ ਦੀ ਜ਼ਿੰਦਗੀ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਕਿਸਾਨ ਬਹੁਤ ਜ਼ਿਆਦਾ ਦੁਖੀ ਰਹਿਣ ਲੱਗਾ ਕਿਉਂਕਿ ਉਸ ਦੀ ਬੇਟੀ ਬਹੁਤ ਛੋਟੀ ਸੀ। ਹੁਣ ਉਸ ਨੂੰ ਸੰਭਾਲੇ ਜਾਂ ਫਿਰ ਖੇਤਾਂ 'ਚ ਜਾ ਕੇ ਕੰਮ ਕਰੇ। ਜੇਕਰ ਉਹ ਬਾਹਰ ਕਮਾਈ ਕਰਨ ਲਈ ਜਾਂਦਾ ਤਾਂ ਘਰੇ ਪੁੰਨਿਆ ਨੂੰ ਕੌਣ ਸੰਭਾਲਦਾ, ਤੇ ਜੇਕਰ ਪੁੰਨਿਆ ਨੂੰ ਸੰਭਾਲਦਾ ਤਾਂ ਬਾਹਰ ਖੇਤਾਂ 'ਚੋਂ ਕਮਾਈ ਕਿਵੇਂ ਕਰਨ ਜਾਂਦਾ। ਪੇਟ ਭਰਨ ਲਈ ਕਮਾਈ ਕਰਨਾ ਵੀ ਜ਼ਰੂਰੀ ਸੀ, ਤੇ ਜੇ ਉਹ ਕਮਾਈ ਕਰਨ ਨਾ ਜਾਂਦਾ ਤੇ ਘਰ ਦਾ ਖਰਚਾ ਕਿੱਥੋਂ ਚੱਲਦਾ। ਇਸ ਤਰ੍ਹਾਂ ਕਿਸਾਨ ਦੁਚਿੱਤੀ ਵਿੱਚ ਫਸਿਆ ਹੋਇਆ ਸੀ। ਤੇ ਫਿਰ ਆਂਢੀਆਂ ਗੁਆਂਢੀਆਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਸਲਾਹ ਦਿੱਤੀ ਭਈ ਜੇ ਤੂੰ ਦੂਜਾ ਵਿਆਹ ਕਰਵਾ ਲਵੇਂ, ਕਿਉਂਕਿ ਤੇਰੀ ਬੇਟੀ ਬਹੁਤ ਜ਼ਿਆਦਾ ਛੋਟੀ ਆ ਤੇ ਉਹਨੂੰ ਇੱਕ ਮਾਂ ਦੀ ਜ਼ਰੂਰਤ ਆ, ਜੋ ਮਾਂ ਨੇ ਦੇਖਭਾਲ ਕਰਨੀ ਉਹ ਤੂੰ ਨਹੀਂ ਕਰ ਸਕਦਾ, ਤੇ ਇਸ ਲਈ ਘਰ ਵਿੱਚ ਔਰਤ ਦਾ ਹੋਣਾ ਬਹੁਤ ਜ਼ਰੂਰੀ ਆ। ਕਿਸਾਨ ਪਹਿਲਾਂ ਤਾਂ ਕਾਫੀ ਸਮਾਂ ਇਸ ਗੱਲ ਨੂੰ ਟਾਲਦਾ ਰਿਹਾ ਕਿ ਉਹ ਆਪਣੀ ਬੇਟੀ ਲਈ ਮਤਰੇਈ ਮਾਂ ਨਹੀਂ ਲੈ ਕੇ ਆਵੇਗਾ, ਪਰ ਜਦੋਂ ਉਸ ਨੂੰ ਆਪਣੀ ਬੇਟੀ ਦੇ ਪਾਲਣ ਪੋਸ਼ਣ ਵਿੱਚ ਮੁਸ਼ਕਲ ਮਹਿਸੂਸ ਹੋਣ ਲੱਗੀ ਤਾਂ ਉਸਨੇ ਆਪਣਾ ਦੂਜਾ ਵਿਆਹ ਕਰਵਾਉਣਾ ਹੀ ਸਹੀ ਸਮਝਿਆ। ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਦੇਖ ਕੇ ਕਿਸਾਨ ਦਾ ਵਿਆਹ ਕਰ ਦਿੱਤਾ, ਤੇ ਜਿਸ ਲੜਕੀ ਨਾਲ ਕਿਸਾਨ ਦਾ ਵਿਆਹ ਹੋਇਆ ਉਸ ਦਾ ਨਾਂ ਰੂਪਾ ਸੀ। ਰੂਪਾ ਦੀ ਉਮਰ ਕਿਸਾਨ ਨਾਲੋਂ ਕਾਫੀ ਘੱਟ ਸੀ, ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ। ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ। ਪਰ ਕਹਿੰਦੇ ਨੇ ਨਾ ਕਿ ਮਤਰਈ ਤੇ ਮਤਰਈ ਹੁੰਦੀ ਆ।
ਹੁਣ ਉਸਦੇ ਆਪਣਾ ਵੀ ਬੱਚਾ ਹੋਣ ਵਾਲਾ ਹੋ ਗਿਆ ਤੇ ਨੌਂ ਮਹੀਨਿਆਂ ਬਾਅਦ ਉਸਨੇ ਇੱਕ ਲੜਕੀ ਨੂੰ ਜਨਮ ਦਿੱਤਾ ਜੋ ਕਿ ਬਦਸੂਰਤ ਸੀ ਤੇ ਉਸ ਦਾ ਨਾਂ ਮੱਸਿਆ ਰੱਖਿਆ ਗਿਆ। ਵੱਡੀ ਦਾ ਨਾਂ ਸੀ ਪੁੰਨਿਆ ਤੇ ਛੋਟੀ ਦਾ ਨਾਂ ਮੱਸਿਆ ਰੱਖ ਦਿੱਤਾ। ਰੂਪਾ ਨੇ ਵੇਖਿਆ ਕਿ ਪੁੰਨਿਆ ਬਹੁਤ ਹੀ ਸੋਹਣੀ ਆ ਤੇ ਸੰਸਕਾਰੀ ਵੀ ਸੀ। ਇਸ ਲਈ ਰੂਪਾ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਉਹ ਪੁੰਨਿਆ ਨੂੰ ਨਫ਼ਰਤ ਕਰਨ ਲੱਗ ਪਈ। ਹੁਣ ਪੁੰਨਿਆ ਉਹਨੂੰ ਬਿਲਕੁਲ ਪਸੰਦ ਨਹੀਂ ਸੀ। ਛੋਟੀ ਜਿਹੀ ਪੁੰਨਿਆ ਹੁਣ ਹੌਲੀ-ਹੌਲੀ ਵੱਡੀ ਹੋਣ ਲੱਗ ਪਈ, ਕਿਉਂਕਿ ਜੋ ਪੁੰਨਿਆ ਦੀ ਮਾਂ ਸੀ ਉਹ ਬਹੁਤ ਹੀ ਧਾਰਮਿਕ ਖਿਆਲਾਂ ਦੀ ਸੀ ਤੇ ਉਹ ਪੂਜਾ ਪਾਠ ਕਰਦੀ ਸੀ। ਇਸ ਲਈ ਪੁੰਨਿਆ ਵਿੱਚ ਵੀ ਆਪਣੀ ਮਾਂ ਵਾਲੇ ਗੁਣ ਸਾਫ਼ ਦਿਖਾਈ ਦਿੰਦੇ ਸਨ। ਉਹ ਛੋਟੀ ਜਿਹੀ ਗੜਵੀ ਵਿੱਚ ਪਾਣੀ ਲੈ ਕੇ ਸ਼ਿਵਲਿੰਗ ਤੇ ਚੜਾਉਣ ਲਈ ਜਾਂਦੀ, ਪਰ ਜੋ ਪੁੰਨਿਆ ਦੀ ਮਤਰੇਈ ਮਾਂ ਸੀ ਉਸ ਨੂੰ ਪੁੰਨਿਆ ਦਾ ਕੋਈ ਵੀ ਕੰਮ ਚੰਗਾ ਲੱਗਦਾ ਹੀ ਨਹੀਂ ਸੀ। ਹੌਲੀ-ਹੌਲੀ ਦੋਵੇਂ ਪੁੰਨਿਆ ਤੇ ਮੱਸਿਆ ਵੱਡੀਆਂ ਹੋਣ ਲੱਗੀਆਂ। ਮਤਰਾਈ ਮਾਂ ਫਿਰ ਤੋਂ ਦੁਬਾਰਾ ਮਾਂ ਬਣਨ ਵਾਲੀ ਹੋ ਗਈ ਤੇ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਪੁੱਤਰ ਨੂੰ ਜਨਮ ਦੇਣ ਤੋਂ ਬਾਅਦ ਉਸ ਵਿੱਚ ਬਹੁਤ ਜ਼ਿਆਦਾ ਘਮੰਡ ਆ ਗਿਆ। ਮਤਰੇਈ ਮਾਂ ਪੁੰਨਿਆ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਉਹ ਆਪਣੇ ਬੱਚਿਆਂ ਨਾਲ ਖੇਡਦੀ ਤੇ ਖੁਸ਼ ਰਹਿੰਦੀ। ਕਿਸਾਨ ਜਦੋਂ ਵੀ ਖੇਤੋਂ ਆਉਂਦਾ, ਉਹ ਆਪਣੀ ਧੀ ਪੁੰਨਿਆ ਨਾਲ ਖੇਡਦਾ, ਉਹਦੇ ਨਾਲ ਗੱਲਾਂ ਕਰਦਾ, ਖੁਸ਼ ਹੁੰਦਾ, ਤਾਂ ਰੂਪਾ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤੇ ਉਹ ਕਿਸਾਨ ਨੂੰ ਬਹੁਤ ਬੁਰਾ ਭਲਾ ਕਹਿੰਦੀ। ਇਸ ਲਈ ਕਿਸਾਨ ਚੁੱਪ ਹੀ ਰਹਿੰਦਾ, ਜੋ ਵੀ ਰੂਪਾ ਕਹਿੰਦੀ ਉਸ ਨੂੰ ਸੱਚ ਮੰਨ ਲੈਂਦਾ। ਹੌਲੀ ਹੌਲੀ ਸਮਾਂ ਬੀਤਦਾ ਗਿਆ, ਦੋਵੇਂ ਲੜਕੀਆਂ ਜਵਾਨ ਹੋ ਗਈਆਂ। ਜੋ ਪੁੰਨਿਆ ਸੀ ਉਹ ਰੱਬ ਦੀ ਸੱਚੀ ਭਗਤਣੀ ਸੀ, ਪੂਜਾ ਪਾਠ ਕਰਨ ਵਾਲੀ ਸੁੰਦਰ ਤੇ ਸੁਸ਼ੀਲ ਲੜਕੀ ਸੀ। ਦੂਜੇ ਪਾਸੇ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਕਰੂਪ, ਲੜਾਕੀ ਤੇ ਬਹੁਤ ਹੀ ਗੁਸੈਲੇ ਸੁਭਾਅ ਦੀ ਸੀ। ਪਰ ਕਹਿੰਦੇ ਨੇ ਨਾ ਕਿ ਮਾਂ ਲਈ ਕੀ ਸੁੰਦਰ ਤੇ ਕੀ ਬਦਸੂਰਤ, ਉਸ ਨੂੰ ਤਾਂ ਸਿਰਫ ਆਪਣੀ ਔਲਾਦ ਹੀ ਚੰਗੀ ਲੱਗਦੀ ਹੈ। ਜੋ ਮੱਸਿਆ ਤੇ ਪੁੰਨਿਆ ਦਾ ਭਰਾ ਸੀ ਉਸ ਦਾ ਨਾਮ ਮੋਹਨ ਸੀ। ਉਹ ਆਪਣੀ ਭੈਣ ਪੁੰਨਿਆ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਸ ਨੂੰ ਬਿਲਕੁਲ ਵੀ ਮਤਰੇਈ ਭੈਣ ਨਹੀਂ ਸਮਝਦਾ ਸੀ। ਪਰ ਮੱਸਿਆ ਤੇ ਉਸ ਦੀ ਮਾਂ ਦੋਵੇਂ ਹੀ ਉਸ ਨੂੰ ਬਹੁਤ ਮਾੜਾ ਸਮਝਦੀਆਂ ਸਨ। ਹੁਣ ਦੋਵੇਂ ਹੀ ਕੁੜੀਆਂ ਜਵਾਨ ਹੋ ਗਈਆਂ ਸਨ ਤੇ ਵਿਆਹੁਣ ਯੋਗ ਵੀ ਹੋ ਗਈਆਂ ਸਨ। ਜੋ ਪੁੰਨਿਆ ਸੀ ਉਹ ਆਪਣੇ ਚੰਗੇ ਸੁਭਾਅ ਦੇ ਕਾਰਨ ਸਾਰੇ ਹੀ ਆਂਢੀਆਂ ਗੁਆਂਢੀਆਂ ਦੀ ਚਹੇਤੀ ਸੀ ਤੇ ਸਾਰਿਆਂ ਦੀ ਮਦਦ ਕਰਦੀ ਸੀ। ਕਿਸਾਨ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਪੁੰਨਿਆ ਦਾ ਵਿਆਹ ਕਰਨਾ ਚਾਹੁੰਦਾ, ਤਾਂ ਉਸ ਦੀ ਪਤਨੀ ਨੇ ਕਿਹਾ, ਕੁੜੀਆਂ ਦਾ ਵਿਆਹ ਤਾਂ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਆਪਾਂ ਮੁੰਡੇ ਦਾ ਵਿਆਹ ਕਰ ਲੈਂਦੇ ਹਾਂ ਤੇ ਘਰ ਵਿੱਚ ਨੂੰਹ ਲੈ ਕੇ ਆਉਂਦੇ ਹਾਂ। ਫਿਰ ਕਿਸਾਨ ਨੇ ਆਪਣੀ ਪਤਨੀ ਦੀ ਗੱਲ ਮੰਨ ਕੇ ਲੜਕੇ ਦਾ ਵਿਆਹ ਕਰ ਲਿਆ ਤੇ ਘਰ ਵਿੱਚ ਨੂੰਹ ਲੈ ਕੇ ਆਂਦੀ। ਜਿਹੜੀ ਨੂੰਹ ਉਹਨਾਂ ਦੇ ਘਰ ਆਈ ਉਹ ਵੀ ਪੁੰਨਿਆ ਨਾਲ ਬਹੁਤ ਖੁਸ਼ ਰਹਿੰਦੀ ਸੀ। ਪੁੰਨਿਆ ਵੀ ਆਪਣੀ ਭਾਬੀ ਦਾ ਬਹੁਤ ਖਿਆਲ ਰੱਖਦੀ ਸੀ ਤੇ ਉਸ ਨਾਲ ਹਰ ਕੰਮ ਵਿੱਚ ਹੱਥ ਵਟਾਉਂਦੀ ਤੇ ਹਰ ਤਰ੍ਹਾਂ ਆਪਣੀ ਭਾਬੀ ਦੀ ਮਦਦ ਕਰਦੀ। ਦੂਜੇ ਪਾਸੇ ਮੱਸਿਆ ਆਪਣੀ ਭਾਬੀ ਨਾਲ ਕੋਈ ਵੀ ਕੰਮ ਨਹੀਂ ਕਰਾਉਂਦੀ ਸੀ ਤੇ ਉਲਟਾ ਆਪਣੀ ਭਾਬੀ ਉੱਪਰ ਹੀ ਰੋਬ ਝਾੜਦੀ ਸੀ। ਭਾਬੀ ਦਾ ਲਗਾਵ ਪੁੰਨਿਆ ਨਾਲ ਜ਼ਿਆਦਾ ਹੋ ਗਿਆ ਤੇ ਉਹ ਮੱਸਿਆ ਨੂੰ ਘੱਟ ਪਸੰਦ ਕਰਨ ਲੱਗੀ।
ਇਸ ਲਈ ਉਹਨਾਂ ਮਾਂ ਬੇਟੀ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਤੇ ਪੁੰਨਿਆ ਨੂੰ ਵੀ ਐਸੇ ਕਾਰਨ ਕਰਕੇ ਬਹੁਤ ਜ਼ਿਆਦਾ ਤਾਨੇ ਮਿਹਣੇ ਸਹਿਣੇ ਪੈਂਦੇ। ਕਿਸਾਨ ਆਪਣੀਆਂ ਦੋਵਾਂ ਧੀਆਂ ਬਾਰੇ ਸੋਚਣ ਲੱਗਾ ਕਿ ਹੁਣ ਇਹ ਜਵਾਨ ਹੋ ਗਈਆਂ, ਕੋਈ ਚੰਗਾ ਜਿਹਾ ਵਰ ਵੇਖ ਕੇ ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ। ਪਰ ਮਤਰੇਈ ਮਾਂ ਇਹ ਬਿਲਕੁਲ ਵੀ ਨਹੀਂ ਚਾਹੁੰਦੀ ਕਿ ਪੁੰਨਿਆ ਕਿਸੇ ਵਧੀਆ ਘਰ ਜਾਵੇ। ਇਸ ਲਈ ਉਹ ਕਿਸਾਨ ਨੂੰ ਕਹਿਣ ਲੱਗੀ, ਜੇਕਰ ਆਪਾਂ ਪੁੰਨਿਆ ਲਈ ਵਧੀਆ ਘਰ ਵੇਖਾਂਗੇ ਤੇ ਦਾਜ ਦਹੇਜ ਕਿੱਥੋਂ ਲੈ ਕੇ ਆਵਾਂਗੇ? ਦੋਵਾਂ ਲੜਕੀਆਂ ਦਾ ਵਿਆਹ ਕਿਵੇਂ ਕਰਾਂਗੇ? ਉਸਨੇ ਕਿਹਾ, ਪੁੰਨਿਆ ਲਈ ਕੋਈ ਗਰੀਬ ਜਿਹਾ ਘਰ ਦੇਖ ਲਓ, ਉਹ ਤਾਂ ਗਰੀਬ ਘਰ ਵਿੱਚ ਵੀ ਨਿਭਾ ਲਊਗੀ ਤੇ ਸਾਡਾ ਜ਼ਿਆਦਾ ਖਰਚਾ ਵੀ ਨਹੀਂ ਹੋਵੇਗਾ। ਫਿਰ ਕਿਸਾਨ ਨੇ ਨੇੜੇ ਲੱਗਦੇ ਪਿੰਡ ਵਿੱਚ ਪੁੰਨਿਆ ਦਾ ਰਿਸ਼ਤਾ ਇੱਕ ਗਰੀਬ ਜਿਹੇ ਘਰ ਵਿੱਚ ਪੱਕਾ ਕਰ ਦਿੱਤਾ ਤੇ ਜਦੋਂ ਘਰ ਆ ਕੇ ਆਪਣੀ ਪਤਨੀ ਨੂੰ ਦੱਸਿਆ ਤਾਂ ਉਹ ਤੇ ਬਹੁਤ ਜ਼ਿਆਦਾ ਖੁਸ਼ ਹੋਈ ਤੇ ਉਸਨੇ ਕਿਸਾਨ ਨੂੰ ਕਿਹਾ, ਤੁਸੀਂ ਮੇਰੀ ਇੱਕ ਗੱਲ ਹੋਰ ਮੰਨੋ, ਹੁਣ ਮੱਸਿਆ ਲਈ ਵੀ ਇੱਕ ਚੰਗੇ ਜਿਹੇ ਘਰ ਦਾ ਰਿਸ਼ਤਾ ਲੱਭ ਲਓ, ਕਿਉਂਕਿ ਉਹ ਥੋੜ੍ਹੀ ਗੁੱਸੇ ਵਾਲੀ ਹੈ ਤੇ ਅੜੀਅਲ ਵੀ ਹੈ ਤੇ ਦੋਹਾਂ ਦਾ ਵਿਆਹ ਵੀ ਆਪਾਂ ਇੱਕ ਦਿਨ ਹੀ ਕਰ ਦੇਵਾਂਗੇ, ਸਾਡਾ ਖਰਚਾ ਵੀ ਘੱਟ ਹੋਊਗਾ। ਕਿਸਾਨ ਨੂੰ ਆਪਣੀ ਪਤਨੀ ਦੀ ਇਹ ਗੱਲ ਵਧੀਆ ਲੱਗੀ ਤੇ ਉਸਨੇ ਉਸੇ ਹੀ ਪਿੰਡ ਵਿੱਚ ਇੱਕ ਸੇਠ ਦੇ ਘਰ ਮੱਸਿਆ ਦਾ ਰਿਸ਼ਤਾ ਤੈਅ ਕਰ ਦਿੱਤਾ। ਮੱਸਿਆ ਦੀ ਮਾਂ ਇਹ ਸੁਣ ਕੇ ਬੜਾ ਖੁਸ਼ ਹੋਈ। ਉਹਨੇ ਸੋਚਿਆ, ਚਲੋ ਇਹ ਤਾਂ ਬਹੁਤ ਵਧੀਆ ਹੋਇਆ, ਮੇਰੀ ਧੀ ਤਾਂ ਪੂਰੇ ਠਾਠ ਬਾਠ ਨਾਲ ਰਹੂਗੀ ਮਹਾਰਾਣੀ ਬਣ ਕੇ ਤੇ ਪੁੰਨਿਆ ਆਪੇ ਦੁੱਖ ਭੋਗੂਗੀ। ਪੁੰਨਿਆ ਦੀ ਭਾਬੀ ਨੂੰ ਬੜਾ ਅਜੀਬ ਜਿਹਾ ਲੱਗਿਆ। ਉਸਨੇ ਕਿਹਾ, ਤੁਸੀਂ ਇਹ ਸਹੀ ਨਹੀਂ ਕੀਤਾ। ਪਰ ਪੁੰਨਿਆ ਦੀ ਭਾਬੀ ਦੀ ਵਿਚਾਰੀ ਦੀ ਘਰ ਵਿੱਚ ਕਿੱਥੇ ਚੱਲਦੀ ਸੀ, ਇਸ ਲਈ ਉਹ ਵਿਚਾਰੀ ਚੁੱਪ ਰਹੀ। ਹੁਣ ਉਹ ਦਿਨ ਆ ਗਿਆ ਜਦੋਂ ਦੋਵਾਂ ਭੈਣਾਂ ਦੀ ਇੱਕੋ ਦਿਨ ਬਰਾਤ ਆਈ। ਮੱਸਿਆ ਦੇ ਲਈ ਕਿਸਾਨ ਤੇ ਉਸ ਦੀ ਪਤਨੀ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਦਹੇਜ ਦਿੱਤਾ ਤੇ ਵਿਚਾਰੀ ਪੁੰਨਿਆ ਬਿਨਾਂ ਕੋਈ ਦਹੇਜ ਦਿੱਤਿਆਂ ਹੀ ਵਿਦਾ ਕਰ ਦਿੱਤੀ। ਪੁੰਨਿਆ ਬਹੁਤ ਚੰਗੇ ਸੁਭਾਅ ਦੀ ਸੀ। ਉਸਨੇ ਆਪਣੇ ਚੰਗੇ ਵਿਵਹਾਰ ਕਾਰਨ ਆਪਣੇ ਸਹੁਰਿਆਂ ਦਾ ਦਿਲ ਜਿੱਤ ਲਿਆ। ਉਹ ਗਰੀਬ ਤਾਂ ਜ਼ਰੂਰ ਸਨ, ਪਰ ਉਹਨਾਂ ਨੇ ਪੁੰਨਿਆ ਨੂੰ ਦਿਲ ਤੋਂ ਅਪਣਾਇਆ। ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ, ਆਪਣੇ ਸੱਸ ਸਹੁਰੇ ਦਾ ਬੜਾ ਖਿਆਲ ਰੱਖਦੀ ਤੇ ਸਾਰਾ ਘਰ ਦਾ ਕੰਮ ਵੀ ਕਰਦੀ, ਆਪਣੇ ਪਤੀ ਦਾ ਵੀ ਖਿਆਲ ਰੱਖਦੀ ਤੇ ਸਵੇਰੇ ਸ਼ਾਮ ਪੂਜਾ ਪਾਠ ਕਰਦੀ। ਤੇ ਦੂਜੇ ਪਾਸੇ ਮੱਸਿਆ ਦੇ ਤਾਂ ਠਾਠ ਹੀ ਵੱਖਰੇ ਸਨ। ਉਹਨਾਂ ਦੇ ਘਰ ਨੌਕਰ ਚਾਕਰ ਲੱਗੇ ਹੋਏ ਸਨ, ਪਰ ਉਹ ਫਿਰ ਵੀ ਪੁੰਨਿਆ ਤੋਂ ਜਲ ਜਲ ਮੱਚਦੀ ਸੀ। ਇੱਕ ਦਿਨ ਮੱਸਿਆ ਨੇ ਆਪਣੇ ਘਰ ਕੀਰਤਨ ਰੱਖਿਆ। ਉਹਨੇ ਸਾਰੇ ਪਿੰਡ ਵਾਲਿਆਂ ਨੂੰ ਸੱਦਾ ਦਿੱਤਾ, ਪਰ ਇਕੱਲੀ ਪੁੰਨਿਆ ਨੂੰ ਨਾ ਬੁਲਾਇਆ। ਪੁੰਨਿਆ ਦੀ ਸੱਸ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਹਨੇ ਪੁੰਨਿਆ ਨੂੰ ਕਿਹਾ ਵੀ ਚਲੋ ਤੂੰ ਤੂੰ ਵੀ ਆਪਣੀ ਭੈਣ ਦੇ ਘਰ ਮੱਸਿਆ ਦੇ ਕੀਰਤਨ ਆ, ਤੂੰ ਉੱਥੇ ਜਾ। ਤਾਂ ਪੁੰਨਿਆ ਨੇ ਕਿਹਾ, ਮੇਰੀ ਭੈਣ ਨੇ ਮੈਨੂੰ ਸੱਦਾ ਨਹੀਂ ਦਿੱਤਾ, ਤਾਂ ਮੈਂ ਬਿਨਾਂ ਸੱਦਾ ਕਿਵੇਂ ਜਾ ਸਕਦੀ ਹਾਂ? ਤਾਂ ਕੋਲ ਖੜੀ ਗੁਆਂਢਣ ਨੇ ਕਿਹਾ, ਭੈਣ, ਭਜਨ ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ, ਜਿੰਨਾ ਆਪਾਂ ਭਜਨ ਕੀਰਤਨ ਵਿੱਚ ਜਾਂਦੇ ਆ ਨਾ, ਓਨਾ ਹੀ ਜ਼ਿਆਦਾ ਪੁੰਨ ਮਿਲਦਾ ਸਾਨੂੰ। ਅੱਗੋਂ ਪੁੰਨਿਆ ਗੁਆਂਢਣ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ ਤੇ ਆਪਣੀ ਭੈਣ ਦੇ ਘਰ ਪਹੁੰਚ ਗਈ। ਜਦੋਂ ਉਸ ਦੀ ਭੈਣ ਮੱਸਿਆ ਨੇ ਉਸ ਨੂੰ ਦੇਖਿਆ ਤਾਂ ਉਸਨੇ ਪੁੰਨਿਆ ਨੂੰ ਬਹੁਤ ਬੁਰਾ ਭਲਾ ਕਿਹਾ।
ਉਸ ਨੂੰ ਕਹਿਣ ਲੱਗੀ, ਮੈਂ ਤਾਂ ਤੈਨੂੰ ਬੁਲਾਇਆ ਹੀ ਨਹੀਂ ਸੀ, ਤੂੰ ਫਿਰ ਵੀ ਕਿਉਂ ਆ ਗਈ? ਤਾਂ ਪੁੰਨਿਆ ਨੇ ਕਿਹਾ, ਮੈਂ ਤਾਂ ਤੇਰੇ ਘਰ ਪੂਜਾ ਪਾਠ ਕਰਕੇ ਆ ਗਈ ਹਾਂ। ਮੱਸਿਆ ਕਹਿਣ ਲੱਗੀ, ਜੇਕਰ ਤੂੰ ਆ ਹੀ ਗਈ ਹੈ ਨਾ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ ਤੇ ਕਿਸੇ ਨੂੰ ਵੀ ਕੁਝ ਨਹੀਂ ਕਹਿਣਾ। ਪੁੰਨਿਆ ਵਿਚਾਰੀ ਧਾਰਮਿਕ ਖਿਆਲਾਂ ਵਾਲੀ ਸੀ, ਇਸ ਲਈ ਉਹ ਚੁੱਪ ਕਰਕੇ ਬੈਠ ਗਈ। ਜਦੋਂ ਭਜਨ ਬੰਦਗੀ ਸ਼ੁਰੂ ਹੋਈ ਤਾਂ ਉਸ ਵਿੱਚ ਉਹ ਮਗਨ ਹੋ ਗਈ। ਜਦੋਂ ਕੀਰਤਨ ਖਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਹੀ ਨਾ ਦਿੱਤਾ। ਉਸ ਦਾ ਬੜਾ ਹੀ ਅਪਮਾਨ ਕੀਤਾ ਤੇ ਕਹਿਣ ਲੱਗੀ, ਕਿੰਨੇ ਬੇਸ਼ਰਮ ਤੇ ਢੀਠ ਲੋਕ ਆ ਜੋ ਬਿਨਾਂ ਸੱਦੇ ਹੀ ਆ ਜਾਂਦੇ ਹਨ। ਸਬਰ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ, ਪਰ ਉਸ ਨੂੰ ਆਪਣੀ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾਂ ਦੇ ਵਾਂਗ ਚੁੱਭਦੀਆਂ ਸਨ। ਉਹ ਘਰ ਆ ਕੇ ਬਹੁਤ ਰੋਈ ਤੇ ਆਪਣੇ ਪਤੀ ਨੂੰ ਰੋਟੀ ਪਾਣੀ ਖਵਾਇਆ ਤੇ ਘਰ ਦਾ ਸਾਰਾ ਕੰਮ ਕੀਤਾ। ਮਨ ਹੀ ਮਨ ਬਹੁਤ ਦੁਖੀ ਹੋਈ ਤੇ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਅੱਜ ਮੇਰਾ ਮਨ ਬਹੁਤ ਉਦਾਸ ਆ, ਮੈਂ ਪੇਕੇ ਜਾਣਾ ਚਾਹੁੰਦੀ ਹਾਂ, ਤੁਸੀਂ ਬਾਅਦ ਵਿੱਚ ਬੱਚਿਆਂ ਨੂੰ ਵੇਖ ਲੈਣਾ, ਮੈਂ ਸਵੇਰੇ ਜਲਦੀ ਆ ਜਾਵਾਂਗੀ। ਪੁੰਨਿਆ ਨੇ ਆਪਣੇ ਪਤੀ ਤੇ ਸੱਸ ਤੋਂ ਇਜਾਜ਼ਤ ਲਈ ਤੇ ਉਹ ਆਪਣੇ ਪੇਕੇ ਘਰ ਨੂੰ ਤੁਰ ਪਈ। ਪੁੰਨਿਆ ਜਦੋਂ ਵੀ ਉਦਾਸ ਹੁੰਦੀ ਸੀ, ਉਹ ਆਪਣੀ ਭਾਬੀ ਨਾਲ ਆਪਣਾ ਮਨ ਹੌਲਾ ਕਰਦੀ ਸੀ, ਕਿਉਂਕਿ ਉਹੀ ਇੱਕ ਸੀ ਜੋ ਪੁੰਨਿਆ ਦੇ ਦਰਦ ਨੂੰ ਸਮਝਦੀ ਸੀ। ਪੁੰਨਿਆ ਜੰਗਲ ਦੇ ਰਸਤੇ ਪੈਦਲ ਜਾ ਰਹੀ ਸੀ। ਉੱਥੇ ਉਸ ਨੂੰ ਇੱਕ ਬੁੱਢੀ ਔਰਤ ਵਿਖਾਈ ਦਿੱਤੀ। ਉਸ ਬੁੱਢੀ ਔਰਤ ਨੇ ਪੁੰਨਿਆ ਨੂੰ ਆਖਿਆ, ਧੀਏ, ਮੈਂ ਬਹੁਤ ਲਾਚਾਰ ਹਾਂ, ਮੇਰੇ ਵਾਲ ਖੁੱਲ੍ਹ ਗਏ ਹਨ, ਇਹਨਾਂ ਦੀ ਗੁੱਤ ਗੁੰਦ ਦੇ। ਤਾਂ ਪੁੰਨਿਆ ਨੂੰ ਉਸ ਬੁੱਢੀ ਔਰਤ ਤੇ ਬਹੁਤ ਤਰਸ ਆਇਆ। ਉਸਨੇ ਉਸ ਦੇ ਵਾਲਾਂ ਨੂੰ ਤੇਲ ਲਗਾ ਕੇ ਚੰਗੀ ਤਰ੍ਹਾਂ ਸਵਾਰ ਕੇ ਬੰਨ੍ਹ ਦਿੱਤਾ। ਫਿਰ ਉਸ ਬੁੱਢੀ ਔਰਤ ਨੇ ਕਿਹਾ, ਮੇਰੇ ਕਮਰੇ ਵਿੱਚ ਬੜੀ ਗੰਦਗੀ ਆ, ਧੀਏ ਉਹ ਵੀ ਸਾਫ਼ ਕਰ ਦੇ। ਤਾਂ ਪੁੰਨਿਆ ਨੇ ਉੱਥੇ ਵੀ ਸਫਾਈ ਕਰ ਦਿੱਤੀ। ਫਿਰ ਉਸਨੇ ਕਿਹਾ, ਮਾਂ ਹੁਣ ਮੈਨੂੰ ਆਗਿਆ ਦਿਓ, ਮੈਂ ਅੱਗੇ ਜਾ ਰਹੀ ਹਾਂ। ਫਿਰ ਉਸਨੇ ਖੁਸ਼ੀ-ਖੁਸ਼ੀ ਬੁੱਢੀ ਮਾਈ ਤੋਂ ਆਗਿਆ ਲੈ ਲਈ ਤੇ ਅੱਗੇ ਚੱਲ ਪਈ। ਅੱਗੇ ਗਈ ਤਾਂ ਇੱਕ ਬਹੁਤ ਹੀ ਬੁੱਢਾ ਜਿਹਾ ਬਜ਼ੁਰਗ ਬੈਠਾ ਹੋਇਆ ਸੀ, ਜਿਸ ਦੇ ਵਾਲ ਵੀ ਖੁੱਲੇ ਹੋਏ ਸਨ। ਉਸਨੇ ਪੁੰਨਿਆ ਨੂੰ ਕਿਹਾ, ਪੁੱਤਰ, ਤੂੰ ਮੈਨੂੰ ਧਾਰਮਿਕ ਖਿਆਲਾਂ ਵਾਲੀ ਲੱਗਦੀ ਆ। ਅਸਲ ਵਿੱਚ ਰੱਬ ਉਸ ਨੂੰ ਪਰਖ ਰਿਹਾ ਸੀ। ਤੇ ਉਸ ਬਜ਼ੁਰਗ ਨੇ ਆਖਿਆ, ਮੈਂ ਬਹੁਤ ਪਿਆਸਾ ਹਾਂ, ਮੈਨੂੰ ਪਾਣੀ ਪਿਲਾ ਦੇ। ਪੁੰਨਿਆ ਨੇ ਉਸ ਨੂੰ ਪਾਣੀ ਪਿਲਾ ਦਿੱਤਾ ਤੇ ਬਾਬੇ ਨੇ ਉਸ ਨੂੰ ਆਖਿਆ ਕਿ ਮੇਰੇ ਪੈਰਾਂ ਤੇ ਕਿੰਨੇ ਜ਼ਖਮ ਆ, ਇਹਨਾਂ ਤੇ ਮੱਖੀਆਂ ਬੈਠ ਰਹੀਆਂ, ਬੇਟਾ ਇਹਨਾਂ ਜ਼ਖਮਾਂ ਨੂੰ ਧੋ ਦੇ, ਮੇਰੇ ਹੱਥ ਨਹੀਂ ਪਹੁੰਚਦੇ, ਮੈਂ ਬਿਮਾਰ ਹਾਂ। ਪੁੰਨਿਆ ਨੇ ਪਾਣੀ ਲੈ ਕੇ ਬਾਬਾ ਜੀ ਦੇ ਜ਼ਖਮਾਂ ਨੂੰ ਸਾਫ਼ ਕਰ ਦਿੱਤਾ ਤੇ ਆਪਣੀ ਚੁੰਨੀ ਦਾ ਕੱਪੜਾ ਪਾੜ ਕੇ ਉਸਨੇ ਬਾਬਾ ਜੀ ਦੇ ਜ਼ਖਮਾਂ ਉੱਪਰ ਬੰਨ੍ਹ ਦਿੱਤਾ ਤੇ ਖੁਸ਼ੀ ਨਾਲ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਅੱਗੇ ਚਲੀ ਗਈ। ਅੱਗੇ ਇੱਕ ਮੰਦਰ ਸੀ ਤੇ ਮੰਦਰ ਦੇ ਅੱਗੇ ਇੱਕ ਬੁੱਢੀ ਔਰਤ ਬੈਠੀ ਹੋਈ ਸੀ। ਉਸਨੇ ਪੁੰਨਿਆ ਨੂੰ ਕਿਹਾ, ਪੁੱਤਰ, ਮੇਰੇ ਕੋਲੋਂ ਮੰਦਰ ਦੀ ਸਫਾਈ ਨਹੀਂ ਹੁੰਦੀ, ਤੂੰ ਮੰਦਰ ਦੀ ਸਫਾਈ ਕਰ ਦੇ। ਪੁੰਨਿਆ ਨੇ ਮੰਦਰ ਦੀ ਸਫਾਈ ਬੜੀ ਸ਼ਰਧਾ ਨਾਲ ਕੀਤੀ ਤੇ ਬਾਅਦ ਵਿੱਚ ਉਸ ਬੁੱਢੀ ਔਰਤ ਦੇ ਹੱਥ ਪੈਰ ਘੁੱਟ ਕੇ ਉਸ ਦੀ ਸੇਵਾ ਕੀਤੀ। ਫਿਰ ਅੱਗੇ ਚੱਲ ਪਈ। ਉਸ ਦੇ ਪੇਕੇ ਪਿੰਡ ਜਾਣ ਲਈ ਗੰਗਾ ਨਦੀ ਪੈਂਦੀ ਸੀ। ਨਦੀ ਦੇ ਕਿਨਾਰੇ ਉਸ ਨੂੰ ਇੱਕ ਔਰਤ ਬੈਠੀ ਹੋਈ ਮਿਲੀ ਜੋ ਬਹੁਤ ਹੀ ਮੈਲੀ ਕੁਚੈਲੀ ਜਿਹੀ ਸੀ। ਉਸਨੇ ਕਿਹਾ, ਬੇਟਾ, ਮੇਰੇ ਵਾਲਾਂ ਵਿੱਚ ਬਹੁਤ ਜੂਆਂ, ਮੇਰੇ ਤੋਂ ਸਫਾਈ ਨਹੀਂ ਹੁੰਦੀ। ਇਸ ਲਈ ਪੁੰਨਿਆ ਨੇ ਉਸ ਮਾਈ ਦੀ ਚੰਗੀ ਤਰ੍ਹਾਂ ਸਫਾਈ ਕਰਕੇ ਤੇ ਗੰਗਾ ਦੇ ਆਸ-ਪਾਸ ਜੋ ਵੀ ਗੰਦਗੀ ਸੀ ਉਸ ਨੂੰ ਸਾਫ਼ ਕਰ ਦਿੱਤਾ। ਫਿਰ ਉਸ ਮਾਈ ਨੇ ਪੁੱਛਿਆ, ਬੇਟਾ, ਤੂੰ ਕਿੱਥੇ ਜਾ ਰਹੀ ਹੈ? ਉਸਨੇ ਕਿਹਾ, ਮਾਈ, ਮੈਂ ਆਪਣੀ ਭਾਬੀ ਨੂੰ ਮਿਲਣ ਜਾ ਰਹੀ ਹਾਂ। ਉਸ ਔਰਤ ਨੇ ਉਸ ਨੂੰ ਆਪਣੀ ਬੇੜੀ ਦੇ ਦਿੱਤੀ ਤੇ ਉਸਨੇ ਕਿਹਾ, ਬੇਟਾ, ਇਸ ਵਿੱਚ ਬੈਠ ਕੇ ਆਪਣੀ ਭਾਬੀ ਕੋਲ ਚਲੀ ਜਾ। ਪੁੰਨਿਆ ਘਰ ਪਹੁੰਚੀ ਤੇ ਉਸਨੇ ਮੱਸਿਆ ਦੀ ਕੋਈ ਵੀ ਗੱਲ ਜੋ ਉਸ ਦੀ ਬੇਇੱਜ਼ਤੀ ਹੋਈ ਸੀ ਉਹ ਵੀ ਉਸਨੇ ਕਿਸੇ ਕੋਲ ਨਾ ਦੱਸੀ। ਪੁੰਨਿਆ ਆਪਣੇ ਪਿਓ, ਭਾਬੀ ਅਤੇ ਭਤੀਜਿਆਂ ਨੂੰ ਮਿਲੀ ਤੇ ਮਤਰੇਈ ਮਾਂ ਨੂੰ ਵੀ ਮਿਲੀ। ਪੁੰਨਿਆ ਨੂੰ ਦੇਖ ਕੇ ਮਤਰੇਈ ਮਾਂ ਨੂੰ ਬਹੁਤ ਗੁੱਸਾ ਆਇਆ। ਉਹ ਤਾਨੇ ਮਿਹਣੇ ਦੇਣ ਲੱਗੀ, ਕਹਿੰਦੇ ਆਪਣੇ ਪਤੀ ਨਾਲ ਵੀ ਨਹੀਂ ਨਿਭਦੀ, ਰੋਜ਼ ਆ ਜਾਂਦੀ ਮੂੰਹ ਚੁੱਕ ਕੇ ਪੇਕਿਆਂ ਨੂੰ। ਉਸ ਦੀ ਭਾਬੀ ਨੇ ਕਿਹਾ, ਕੋਈ ਗੱਲ ਨਹੀਂ ਮਾਂ, ਬੇਟੀਆਂ ਤਾਂ ਆਪਣੇ ਪੇਕਿਆਂ ਕੋਲ ਹੀ ਆਉਂਦੀਆਂ ਹਨ, ਆਪਣੇ ਕੋਲ ਹੀ ਆਊਗੀ ਨਾ, ਫਿਰ ਹੋਰ ਉਹਨੇ ਕਿੱਥੇ ਜਾਣਾ। ਫਿਰ ਉਸਨੇ ਆਪਣੀ ਭਾਬੀ ਦੇ ਨਾਲ ਰਲ ਮਿਲ ਕੇ ਬਹੁਤ ਸਾਰਾ ਕੰਮ ਕੀਤਾ ਤੇ ਉਸਨੇ ਖੁਸ਼ੀ-ਖੁਸ਼ੀ ਗੱਲਾਂ ਬਾਤਾਂ ਕੀਤੀਆਂ। ਫਿਰ ਅਗਲੀ ਸਵੇਰ ਹੋਈ ਤਾਂ ਪੁੰਨਿਆ ਨੇ ਕਿਹਾ, ਭਾਬੀ, ਹੁਣ ਮੈਂ ਰਾਤ ਰਹਿ ਲਈ ਆ, ਹੁਣ ਮੈਨੂੰ ਆਗਿਆ ਦਿਓ। ਪੁੰਨਿਆ ਨੇ ਕਿਹਾ, ਮੈਨੂੰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਪੁੰਨਿਆ ਨੇ ਕਿਸੇ ਨੂੰ ਵੀ ਆਪਣੀ ਦਿਲ ਦੀ ਗੱਲ ਨਾ ਦੱਸੀ। ਭਾਬੀ ਨੇ ਕਿਹਾ, ਖਾਲੀ ਹੱਥ ਨਹੀਂ ਜਾਂਦੇ ਹੁੰਦੇ, ਇਸ ਲਈ ਉਸਨੇ ਪੁੰਨਿਆ ਨੂੰ ਇੱਕ ਸਾੜੀ ਦੇ ਦਿੱਤੀ। ਪੁੰਨਿਆ ਫਿਰ ਆਪਣੇ ਸਹੁਰੇ ਘਰ ਨੂੰ ਚੱਲ ਪਈ। ਰਸਤੇ ਵਿੱਚ ਗੰਗਾ ਨਦੀ ਆਈ। ਉੱਥੇ ਜਿੱਥੇ ਉਸਨੇ ਇੱਕ ਬਜ਼ੁਰਗ ਔਰਤ ਦੀ ਸੇਵਾ ਕੀਤੀ ਸੀ। ਉਸਨੇ ਪੁੰਨਿਆ ਨੂੰ ਕਿਹਾ, ਬੇਟਾ, ਕੱਲ੍ਹ ਤੂੰ ਮੇਰੀ ਸੇਵਾ ਕੀਤੀ ਸੀ, ਇਸ ਲਈ ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ। ਪੁੰਨਿਆ ਨੇ ਝੋਲੀ ਕਰਕੇ ਉਸ ਰੇਤ ਨੂੰ ਵਿੱਚ ਪਵਾ ਲਿਆ ਤੇ ਅੱਗੇ ਚੱਲ ਪਈ। ਉਸ ਨੂੰ ਮੰਦਰ ਵਿੱਚ ਪਾਰਵਤੀ ਮਾਈ ਮਿਲੀ। ਉਸਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਆ ਨਾ ਜੋ ਮੇਰੀ ਸੇਵਾ ਕਰਕੇ ਗਈ ਸੀ? ਉਸਨੇ ਕਿਹਾ, ਮੇਰੇ ਕੋਲ ਤਾਂ ਇਹ ਅੰਗਾਰੇ ਹਨ, ਤੂੰ ਲੈ ਲਾ। ਉਸਨੇ ਉਹ ਵੀ ਝੋਲੀ ਵਿੱਚ ਪਵਾ ਲਏ ਤੇ ਅੱਗੇ ਚੱਲ ਪਈ। ਫਿਰ ਉਸ ਨੂੰ ਉਹ ਬਜ਼ੁਰਗ ਮਿਲਿਆ ਜਿਸ ਦੀ ਉਸਨੇ ਕੱਲ੍ਹ ਸੇਵਾ ਕੀਤੀ ਸੀ। ਉਹ ਸ਼ਿਵਜੀ ਭਗਵਾਨ ਸੀ। ਉਸਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਆ ਨਾ? ਉਸਨੇ ਕਿਹਾ, ਮੇਰੇ ਕੋਲ ਸਵਾਹ ਏ। ਤੇ ਪੁੰਨਿਆ ਨੇ ਝੋਲੀ ਅੱਡੀ ਤੇ ਉਹ ਸਵਾਹ ਲੈ ਕੇ ਅੱਗੇ ਤੁਰ ਪਈ। ਫਿਰ ਉਸ ਨੂੰ ਤੁਲਸੀ ਮਾਤਾ ਮਿਲੀ। ਉਸਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਆ ਨਾ? ਉਸਨੇ ਕਿਹਾ, ਹਾਂ ਮਾਂ। ਫਿਰ ਉਸਨੇ ਕਿਹਾ, ਮੇਰੇ ਕੋਲ ਹੋਰ ਤਾਂ ਕੁਝ ਨਹੀਂ ਆ। ਉਸਨੇ ਥੋੜ੍ਹੀ ਜਿਹੀ ਤੁਲਸੀ ਤੋੜ ਕੇ ਪੁੰਨਿਆ ਨੂੰ ਦੇ ਦਿੱਤੀ। ਪੁੰਨਿਆ ਨੇ ਉਹ ਵੀ ਆਪਣੀ ਝੋਲੀ ਵਿੱਚ ਪਾਈ ਤੇ ਅੱਗੇ ਘਰ ਵੱਲ ਨੂੰ ਚੱਲ ਪਈ। ਉਸਨੇ ਸਾਰਾ ਸਮਾਨ ਇਕੱਠਾ ਕਰਕੇ ਇੱਕ ਪੋਟਲੀ ਬਣਾਈ ਤੇ ਘਰ ਦੇ ਇੱਕ ਕੋਨੇ ਵਿੱਚ ਰੱਖ ਦਿੱਤੀ ਤੇ ਸ਼ਾਮ ਹੋ ਗਈ ਤੇ ਉਹ ਘਰ ਦੇ ਕੰਮਾਂ ਵਿੱਚ ਲੱਗ ਗਈ। ਬੱਚਿਆਂ ਲਈ ਉਸਨੇ ਰੋਟੀ ਪਾਣੀ ਬਣਾਇਆ, ਘਰ ਦੀ ਸਫਾਈ ਕੀਤੀ, ਆਪਣੇ ਸੱਸ ਸਹੁਰੇ ਨੂੰ, ਬੱਚਿਆਂ ਨੂੰ ਤੇ ਘਰ ਵਾਲੇ ਨੂੰ ਰੋਟੀ ਖਵਾਈ। ਫਿਰ ਆਪ ਵੀ ਰੋਟੀ ਖਾਧੀ ਤੇ ਫਿਰ ਉਹ ਸੌਂ ਗਏ। ਜਦੋਂ ਸਵੇਰ ਹੋਈ ਤਾਂ ਪੁੰਨਿਆ ਕੀ ਦੇਖਦੀ ਹੈ, ਜਦੋਂ ਝਾੜੂ ਲਾਉਣ ਲੱਗੀ, ਉਹਦੇ ਘਰ ਦਾ ਉਹ ਕੋਨਾ ਜਿੱਥੇ ਉਸਨੇ ਉਹ ਪੋਟਲੀ ਰੱਖੀ ਸੀ, ਉਹ ਹੀਰੇ ਮੋਤੀਆਂ ਨਾਲ ਚਮਕ ਰਿਹਾ ਸੀ। ਤਾਂ ਪੁੰਨਿਆ ਦੇ ਪਤੀ ਨੇ ਕਿਹਾ, ਪੁੰਨਿਆ, ਇਹ ਕੀ ਏ? ਤੂੰ ਕੱਲ੍ਹ ਇਹ ਕੀ ਲੈ ਕੇ ਆਈ ਏ?
ਇਹ ਕੀ ਚਮਤਕਾਰ ਹੋ ਗਿਆ? ਇਹ ਕਿਤੋਂ ਚੋਰੀ ਕਰਕੇ ਲੈ ਕੇ ਆਈ ਆ? ਤਾਂ ਪੁੰਨਿਆ ਨੇ ਕਿਹਾ, ਨਹੀਂ, ਇਹ ਕੋਈ ਚੋਰੀ ਨਹੀਂ ਆ, ਇਹ ਤਾਂ ਪਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ ਏ। ਜੋ ਉਸ ਦੀ ਭੈਣ ਨੇ ਉਸ ਨਾਲ ਬਦਸਲੂਕੀ ਕੀਤੀ ਸੀ। ਪੁੰਨਿਆ ਨੇ ਉਹ ਗੱਲ ਆਪਣੇ ਪਤੀ ਨੂੰ ਨਾ ਦੱਸੀ। ਫਿਰ ਪੁੰਨਿਆ ਨੇ ਆਪਣੇ ਪੇਕੇ ਘਰ ਜਾਣ ਤੱਕ ਦੀ ਸਾਰੀ ਕਹਾਣੀ ਸੁਣਾਈ, ਉਸ ਨੂੰ ਰਸਤੇ ਵਿੱਚ ਕੌਣ-ਕੌਣ ਮਿਲਿਆ ਤੇ ਕੀ ਕੀ ਹੋਇਆ। ਪਤੀ ਨੇ ਵੀ ਹੱਥ ਜੋੜ ਲਏ। ਉਸਨੇ ਕਿਹਾ, ਤੂੰ ਰੱਬ ਦੇ ਦਰਸ਼ਨ ਕਰਕੇ ਆਈ ਏਂ, ਤੂੰ ਸੱਚਮੁੱਚ ਇੱਕ ਸੱਚੀ ਔਰਤ ਏਂ, ਤੂੰ ਸਾਰਿਆਂ ਦਾ ਦੁੱਖ ਦੇਖਦੀ ਏਂ, ਤੇਰੇ ਤੇ ਮਹਾਰਾਜ ਮਿਹਰਬਾਨ ਹੋਇਆ ਏ, ਤੇਰੇ ਸਾਰੇ ਦੁੱਖ ਕੱਟ ਦਿੱਤੇ ਹਨ ਤੇ ਤੇਰੇ ਸਾਰੇ ਦੁੱਖਾਂ ਦਾ ਅੰਤ ਹੋ ਗਿਆ। ਪੁੰਨਿਆ ਦੇ ਦਿਨ ਹੁਣ ਬਦਲ ਚੁੱਕੇ ਸਨ। ਜਿਸ ਦੇ ਦਿਨ ਰੱਬ ਬਦਲੇ, ਉਸ ਨੂੰ ਟਾਲਣ ਵਾਲਾ ਕੌਣ ਹੁੰਦਾ? ਪੁੰਨਿਆ ਦੀ ਇੱਕ ਟੁੱਟੀ ਜਿਹੀ ਝੌਂਪੜੀ ਤੋਂ ਪੁੰਨਿਆ ਕੋਲ ਜਿਹੜੀ ਇੱਕ ਟੁੱਟੀ ਜਿਹੀ ਝੌਂਪੜੀ ਸੀ, ਉਸ ਤੋਂ ਬਹੁਤ ਸੋਹਣਾ ਘਰ ਬਣ ਗਿਆ ਤੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਾ ਰਹੀ। ਸਾਰੇ ਪਿੰਡ ਵਿੱਚ ਇਹ ਗੱਲ ਅੱਗ ਵਾਂਗੂ ਫੈਲ ਗਈ। ਪੁੰਨਿਆ ਦੀ ਇਹ ਗੱਲ ਉਸ ਦੀ ਭੈਣ ਮੱਸਿਆ ਤੱਕ ਵੀ ਪਹੁੰਚ ਗਈ। ਮੱਸਿਆ ਇਹ ਗੱਲ ਸੁਣ ਕੇ ਬੜਾ ਦੁਖੀ ਹੋਈ। ਉਹ ਭੱਜੀ ਭੱਜੀ ਆਪਣੀ ਭੈਣ ਪੁੰਨਿਆ ਕੋਲ ਆਈ। ਉਹ ਪੁੰਨਿਆ ਨੂੰ ਕਹਿਣ ਲੱਗੀ, ਮੈਨੂੰ ਸੱਚੋ ਸੱਚ ਦੱਸ, ਐਨੀ ਅਮੀਰ ਕਿਵੇਂ ਹੋ ਗਈ ਤੂੰ? ਮੈਂ ਤਾਂ ਤੈਨੂੰ ਗਰੀਬ ਹੀ ਵੇਖਣਾ ਚਾਹੁੰਦੀ ਸੀ। ਐ ਨਹੀਂ ਹੋ ਸਕਦਾ ਕਿ ਤੂੰ ਐਨੀ ਅਮੀਰ ਕਿੱਦਾਂ ਹੋ ਗਈ ਆ, ਐ ਤੂੰ ਇੰਨੀ ਅਮੀਰ ਨਹੀਂ ਹੋ ਸਕਦੀ। ਉਹ ਘਮੰਡ ਵਿੱਚ ਗੱਲਾਂ ਕਰ ਰਹੀ ਸੀ। ਤਾਂ ਪੁੰਨਿਆ ਨੇ ਕਿਹਾ, ਭੈਣ ਤੂੰ ਕੌਣ ਏ ਮੈਨੂੰ ਅਮੀਰ ਗਰੀਬ ਕਰਨ ਵਾਲੀ? ਇਹ ਤਾਂ ਰੱਬ ਏ, ਜਿਸ ਨੂੰ ਉਹ ਦਿੰਦਾ ਏ ਛੱਪੜ ਫਾੜ ਕੇ ਦਿੰਦਾ ਏ। ਰੱਬ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਰੱਬ ਨੇ ਮੇਰਾ ਜੀਵਨ ਸੁਧਾਰ ਦਿੱਤਾ। ਤਾਂ ਮੱਸਿਆ ਨੇ ਕਿਹਾ, ਮੈਨੂੰ ਸੱਚੋ ਸੱਚ ਦੱਸ, ਨਹੀਂ ਤਾਂ ਮੈਂ ਤੇਰੀ ਰਾਜੇ ਕੋਲ ਸ਼ਿਕਾਇਤ ਕਰ ਦੇਵਾਂਗੀ। ਪੁੰਨਿਆ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ, ਕਿਵੇਂ ਉਹ ਆਪਣੇ ਪੇਕਿਆਂ ਦੇ ਗਈ, ਰਸਤੇ ਵਿੱਚ ਕੌਣ-ਕੌਣ ਮਿਲਿਆ, ਕਿਵੇਂ ਉਸ ਦੇ ਘਰ ਧਨ ਦੇ ਭੰਡਾਰ ਲੱਗ ਗਏ। ਮੱਸਿਆ ਨੇ ਕਿਹਾ, ਮੈਂ ਵੀ ਪੇਕਿਆਂ ਨੂੰ ਜਾਵਾਂਗੀ, ਤੂੰ ਮੇਰਾ ਅਪਮਾਨ ਕਰ। ਤਾਂ ਪੁੰਨਿਆ ਨੇ ਕਿਹਾ, ਮੈਂ ਕਦੇ ਕਿਸੇ ਦਾ ਅਪਮਾਨ ਨਹੀਂ ਕੀਤਾ ਤੇ ਨਾ ਹੀ ਮੈਂ ਕਰਾਂਗੀ। ਮੱਸਿਆ ਨੇ ਆਪਣੇ ਪਤੀ ਨੂੰ ਘਰ ਜਾ ਕੇ ਕਿਹਾ, ਮੇਰਾ ਅਪਮਾਨ ਕਰੋ। ਉਸ ਦੇ ਪਤੀ ਨੇ ਪੁੱਛਿਆ, ਕਿਉਂ, ਕੀ ਗੱਲ ਹੋਈ? ਮੱਸਿਆ ਨੇ ਕਿਹਾ, ਤੁਸੀਂ ਬਸ ਮੇਰਾ ਅਪਮਾਨ ਕਰੋ। ਤਾਂ ਮੱਸਿਆ ਦੇ ਪਤੀ ਨੇ ਮੱਸਿਆ ਦੇ ਤਿੰਨ ਚਾਰ ਥੱਪੜ ਮਾਰ ਦਿੱਤੇ ਤੇ ਮੱਸਿਆ ਆਪਣੇ ਪੇਕੇ ਪਿੰਡ ਨੂੰ ਚੱਲ ਪਈ। ਰਸਤੇ ਵਿੱਚ ਉਸ ਨੂੰ ਉਹ ਮਾਈ ਟੱਕਰੀ। ਉਸਨੇ ਕਿਹਾ, ਬੇਟੇ, ਮੇਰੇ ਵਾਲ ਬੜੇ ਉਲਝ ਗਏ ਹਨ, ਤੁਲਸੀ ਦਾ ਪੌਦਾ ਸੁੱਕ ਗਿਆ ਹੈ, ਇਹਦੇ ਨਾਲ ਮੇਰੇ ਵਾਲ ਵਾਹ ਦੇ ਤੇ ਨਾਲੇ ਤੁਲਸੀ ਦੇ ਪੌਦੇ ਨੂੰ ਪਾਣੀ ਦੇ ਦੇ। ਪਰ ਮੱਸਿਆ ਤਾਂ ਘਮੰਡੀ ਸੀ, ਉਹ ਇਹੋ ਜਿਹੇ ਕੰਮ ਕਿੱਥੇ ਕਰਦੀ। ਉਸਨੇ ਕਿਹਾ, ਮੇਰੇ ਕੋਲ ਨਹੀਂ ਫਾਲਤੂ ਦੇ ਕੰਮਾਂ ਵਾਸਤੇ ਟਾਈਮ ਨਹੀਂ ਹੈਗਾ। ਇਹ ਕਹਿ ਕੇ ਉਹ ਅੱਗੇ ਤੁਰ ਪਈ। ਫਿਰ ਬੁੱਢੇ ਰੂਪ ਵਿੱਚ ਸ਼ਿਵ ਭਗਵਾਨ ਉਸ ਨੂੰ ਮਿਲੇ। ਉਸਨੇ ਕਿਹਾ, ਧੀਏ, ਮੇਰੇ ਜ਼ਖਮਾਂ ਤੇ ਬੜੀਆਂ ਮੱਖੀਆਂ ਬੈਠ ਰਹੀਆਂ, ਇਹਨਾਂ ਨੂੰ ਸਾਫ਼ ਕਰਕੇ ਪੱਟੀ ਬੰਨ੍ਹ ਦੇ। ਤਾਂ ਉਹ ਨੱਕ ਮੂੰਹ ਚੜਾ ਕੇ ਅੱਗੇ ਤੁਰ ਗਈ। ਅੱਗੇ ਪਾਰਵਤੀ ਮਾਈ ਮਿਲੀ ਤੇ ਉਸਨੇ ਕਿਹਾ, ਧੀਏ, ਮੇਰੇ ਸਿਰ ਵਿੱਚ ਜੂਆਂ ਹਨ, ਇਹਨਾਂ ਨੂੰ ਕੱਢ ਦੇ, ਨਾਲੇ ਮੰਦਰ ਦੀ ਸਫਾਈ ਕਰ ਦੇ। ਤਾਂ ਮੱਸਿਆ ਨੇ ਕਿਹਾ, ਮੇਰੇ ਕੋਲ ਨਹੀਂ ਇਹੋ ਜਿਹੇ ਫਾਲਤੂ ਕੰਮ ਕਰਨ ਵਾਸਤੇ ਸਮਾਂ ਨਹੀਂ ਹੈਗਾ। ਇਹ ਕਹਿ ਕੇ ਉਹ ਅੱਗੇ ਤੁਰ ਪਈ। ਅੱਗੇ ਉਸ ਨੂੰ ਗੰਗਾ ਮਾਈ ਮਿਲੀ। ਉਸਨੇ ਕਿਹਾ, ਧੀਏ, ਮੇਰੇ ਘਾਟ ਦੀ ਸਫਾਈ ਕਰ ਦੇ ਤੇ ਮੇਰੇ ਵਾਲ ਧੋ ਦੇ। ਉਸਨੇ ਕਿਹਾ, ਬੁੱਢੀ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਕਿਸੇ ਹੋਰ ਚੰਗੇ ਕੰਮ ਲਈ ਜਾ ਰਹੀ ਹਾਂ।
ਮੈਨੂੰ ਰੋਕੋ ਟੋਕੋ ਨਾ। ਉਹ ਗੰਗਾ ਪਾਰ ਕਰਕੇ ਆਪਣੇ ਪਿੰਡ ਪਹੁੰਚ ਗਈ ਤੇ ਉਸਨੇ ਆਪਣੀ ਭਾਬੀ ਨੂੰ ਨਾ ਬੁਲਾਇਆ ਤੇ ਸਿੱਧਾ ਹੀ ਆਪਣੀ ਮਾਂ ਕੋਲ ਚਲੀ ਗਈ ਤੇ ਪੁੰਨਿਆ ਦੀ ਚੁਗਲੀਆਂ ਕਰਨ ਲੱਗੀ ਕਿ ਪੁੰਨਿਆ ਆਈ ਸੀ, ਉਸ ਨੂੰ ਭਾਬੀ ਨੇ ਬਹੁਤ ਕੁਝ ਦਿੱਤਾ, ਹੁਣ ਪੁੰਨਿਆ ਬਹੁਤ ਅਮੀਰ ਹੋ ਗਈ ਆ। ਮੱਸਿਆ ਨੇ ਆਪਣੀ ਮਾਂ ਤੇ ਭਾਬੀ ਦੀ ਲੜਾਈ ਕਰਵਾ ਦਿੱਤੀ। ਉਸ ਦੀ ਭਾਬੀ ਨੇ ਕਿਹਾ, ਮੈਂ ਤਾਂ ਪੁੰਨਿਆ ਨੂੰ ਸਿਰਫ ਇੱਕ ਸਾੜੀ ਦਿੱਤੀ ਆ, ਉਸ ਤੋਂ ਇਲਾਵਾ ਕੁਝ ਵੀ ਨਹੀਂ ਦਿੱਤਾ। ਉਹ ਤਾਂ ਉਹਦੀ ਕਿਸਮਤ ਤੇ ਚੰਗੇ ਕਰਮ ਆ ਜੋ ਰੱਬ ਨੇ ਉਸ ਦੀ ਸੁਣ ਲਈ, ਪਰ ਮੱਸਿਆ ਨੂੰ ਕਿੱਥੇ ਚੈਨ ਸੀ। ਉਹਦੇ ਉਹਨੇ ਘਰ ਵਿੱਚ ਬਹੁਤ ਲੜਾਈ ਕਰਵਾਈ। ਕਹਿਣ ਲੱਗੀ, ਭਾਬੀ ਮੈਨੂੰ ਇੱਕ ਸਾੜੀ ਦੇ ਦੇ। ਭਾਬੀ ਨੇ ਕਿਹਾ, ਤੇਰੇ ਦੇਣ ਲਾਇਕ ਮੇਰੇ ਕੋਲ ਕੋਈ ਵੀ ਸਾੜੀ ਨਹੀਂ ਹੈਗੀ। ਤਾਂ ਉਸ ਦੀ ਮਾਂ ਨੇ ਕਿਹਾ, ਮੇਰੇ ਕੋਲ ਬਹੁਤ ਕੁਝ ਆ, ਤੂੰ ਮੇਰੇ ਕੋਲੋਂ ਮੰਗ, ਮੈਂ ਤੈਨੂੰ ਦਿੰਦੀ ਆ। ਮੱਸਿਆ ਆਪਣੀ ਮਾਂ ਤੋਂ ਕੁਝ ਲੈ ਕੇ ਉੱਥੋਂ ਤੁਰ ਪਈ। ਰਸਤੇ ਵਿੱਚ ਉਸ ਨੂੰ ਗੰਗਾ ਮਾਈ ਨੇ ਕਿਹਾ, ਮੇਰੇ ਕੋਲ ਕੁਝ ਰੇਤ ਆ, ਤੂੰ ਐ ਲੈ ਲਾ। ਤਾਂ ਮੱਸਿਆ ਦੇ ਯਾਦ ਆਇਆ ਕਿ ਪੁੰਨਿਆ ਨੂੰ ਵੀ ਰੇਤ ਮਿਲੀ ਸੀ, ਉਹਨੇ ਰੇਤ ਲੈ ਲਈ, ਅੱਗੇ ਤੁਰ ਪਈ। ਅੱਗੇ ਉਸ ਨੂੰ ਸ਼ਿਵਜੀ ਭਗਵਾਨ ਮਿਲੇ। ਉਹਨਾਂ ਨੇ ਕਿਹਾ, ਮੇਰੇ ਕੋਲ ਅੰਗਾਰੇ ਹਨ, ਤੂੰ ਲੈ ਜਾ। ਮੱਸਿਆ ਨੇ ਨਾ ਕਰ ਦਿੱਤੀ ਤੇ ਅੱਗੇ ਚੱਲ ਪਈ। ਤੁਲਸੀ ਮਾਈ ਨੇ ਵੀ ਜੋ ਪੁੰਨਿਆ ਨੂੰ ਦਿੱਤਾ ਉਹੀ ਮੱਸਿਆ ਨੂੰ ਦਿੱਤਾ ਤੇ ਮੱਸਿਆ ਘਰ ਪਹੁੰਚ ਗਈ ਤੇ ਉਹਨੇ ਘਰੇ ਜਾ ਕੇ ਸਾਰਾ ਕੁਝ ਹੀ ਰੱਖ ਦਿੱਤਾ। ਸ਼ਾਮ ਹੋ ਗਈ, ਰੋਟੀ ਪਾਣੀ ਖਾਧਾ ਤੇ ਸਾਰੇ ਸੌਂ ਗਏ। ਜਦੋਂ ਸਵੇਰ ਹੋਈ, ਉਹ ਉੱਠੀ ਤਾਂ ਉਹਨੇ ਵੇਖਿਆ ਉੱਥੇ ਬਹੁਤ ਸਾਰੇ ਉਸ ਕੋਨੇ ਵਿੱਚ ਕੀੜੇ ਮਕੌੜੇ ਤੁਰ ਫਿਰ ਰਹੇ ਆ। ਫਿਰ ਘਰ ਵਿੱਚ ਇੱਕਦਮ ਅੱਗ ਲੱਗ ਗਈ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਉਹ ਪੁੰਨਿਆ ਨੂੰ ਗਾਲਾਂ ਕੱਢਣ ਲੱਗੀ ਕਿ ਮੇਰੇ ਤੇ ਪਤਾ ਨਹੀਂ ਕਿਹੜਾ ਜਾਦੂ ਕਰਵਾ ਦਿੱਤਾ, ਉਹਦੇ ਆਪਣੇ ਘਰ ਤਾਂ ਐਨੀ ਧਨ ਦੌਲਤ ਹੋ ਗਈ ਆ ਤੇ ਮੇਰਾ ਸਾਰਾ ਘਰ ਸੜ ਕੇ ਸੁਆਹ ਹੋ ਗਿਆ। ਤਾਂ ਮੱਸਿਆ ਨੂੰ ਸਾਰੇ ਕਹਿਣ ਲੱਗੇ, ਇਹ ਤੇਰੇ ਲਾਲਚ ਦਾ ਫਲ ਆ, ਪੁੰਨਿਆ ਜੋ ਸਭ ਦਾ ਭਲਾ ਸੋਚਦੀ ਆ, ਸਭ ਦਾ ਦੁੱਖ ਵੇਖਦੀ ਆ, ਤੂੰ ਉਸ ਵਰਗੀ ਨਹੀਂ ਬਣੀ, ਇਸ ਲਈ ਪੁੰਨਿਆ ਨੂੰ ਸਭ ਕੁਝ ਮਿਲ ਗਿਆ ਤੇ ਤੇਰਾ ਘਮੰਡੀ ਸੁਭਾਅ ਹੋਣ ਕਰਕੇ ਤੈਨੂੰ ਰੱਬ ਨੇ ਕੁਝ ਨਹੀਂ ਦਿੱਤਾ, ਜੋ ਕੁਝ ਦਿੱਤਾ ਸੀ ਉਹ ਵੀ ਖੋਹ ਲਿਆ। ਆਉਣ ਵਾਲੇ ਸਮੇਂ ਵਿੱਚ ਤੂੰ ਵੀ ਵਧੀਆ ਵਿਚਾਰਾਂ ਵਾਲੀ ਬਣ ਤੇ ਪੁੰਨਿਆ ਦੀ ਤਰ੍ਹਾਂ ਸੁਭਾਅ ਬਣਾ ਤੇ ਉਸ ਤਰ੍ਹਾਂ ਵਿਵਹਾਰ ਕਰ, ਤੇਰੇ ਦਿਨ ਵੀ ਸੁਧਰ ਜਾਣਗੇ। ਲਾਲਚ ਕਰਨਾ ਬਹੁਤ ਬੁਰੀ ਗੱਲ ਆ, ਲਾਲਚ ਬੁਰੀ ਬਲਾ ਵਾ। ਤੇਰੇ ਘਰ ਰੱਬ ਨੇ ਸਭ ਕੁਝ ਦਿੱਤਾ ਸੀ, ਫਿਰ ਵੀ ਤੇਰੇ ਮਨ ਵਿੱਚ ਲਾਲਚ ਸੀ ਤੇ ਉਹ ਵਿਚਾਰੀ ਗਰੀਬ ਹੀ ਸੀ ਤੇ ਫਿਰ ਵੀ ਉਹ ਸਾਰਿਆਂ ਦੇ ਦੁੱਖ ਸੁੱਖ ਵਿੱਚ ਸਾਥ ਦਿੰਦੀ ਸੀ, ਇਸ ਲਈ ਰੱਬ ਨੇ ਉਸ ਦੀ ਸੁਣ ਲਈ। ਸੋ ਦੋਸਤੋ, ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ, ਜੋ ਮਹਾਰਾਜ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤਾ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ। ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਸਾਨੂੰ comment ਕਰਕੇ ਜ਼ਰੂਰ ਦੱਸਿਓ ਤੇ ਹਾਂਜੀ, ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।